ਤਨਾਮ ਸਰਿਵਾਹੀ ਗੁਰੂ ਸਾਹਿਬ ਜੀਓ ਕਬੇ ਪਾਚ ਬੇਨਤੀ ਚਉਪਈ ਪਾਤਿਸ਼ਾਹੀ ਦਸਮੀ ਹਮਰਿ ਗੁਰ ਹਾਥ ਦਰਚਾ ਪੂਰਨ ਹੋਏ ਚੇਤ ਕੀ ਇਚਾ ਤਾਵ ਚਰਨਾਂ ਨ ਮਾਧਰਹਿ ਹਮਾਰਾ ਆਪਣਾ ਜਾਣ ਕਰੋ ਬ੍ਰਤ ਪਾਰ ਹਮਰੇ ਦੁਸ਼ਟ ਸਭ ਤਮ ਕਾਵਹੁ ਆਪ ਹਾਥ ਦੈ ਮਹੇ ਬਚਾਵਹੁ ਸੁਖਿ ਬਸੈ ਮੋਰ ਪਰਿਵਾਰਾ ਸੇਵਕ ਸੇਕ ਸਭ ਕਰਤਾਰਾ ਮੋਰ ਚਾਨ ਦੇ ਜੇ ਕਰ ਦਗ ਰਿਆ ਸਭਰਨ ਕੋ ਆਜਿਸ ਗਰਿਆ ਪੂਰਨ ਹੋਏ ਹਮਾਰੀ ਆਸ ਤੋਰ ਭੈਨ ਕੀ ਰਹਿ ਪਿਆਸ ਤਮਹਿ ਛਾੜ ਕੋਈ ਅਬਰ ਨਾ ਧਿਆਉ ਜੋ ਬਰ ਚਾਹੋ ਸੋ ਤੁਮਤੇ ਪਾਉ ਸੇਵਕ ਸਖਹ ਮਾਰਿ ਤਰਿਹ ਜੋ ਚੋਨ ਸਤਰ ਹਮਰ ਮਾਰਿ ਹੈ ਆਪ ਹਾਥ ਦੇ ਮੁਝ ਅਬਰ ਅਮਰਨ ਕਾਲਗਾ ਤਰਾਸ ਨਿਵਰੀਐ ਉ ਜੋ ਸਦਾ ਹਮਾਰੇ ਪਛਾ ਸ੍ਰੀ ਅਸਿ ਤੁਜ ਜਿ ਜੋ ਕਰ ਹੋ ਰਚਾ ਰੱਖ ਲਹੁ ਮੋਹ ਰੱਖ ਨਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੇਨ ਬੰਦ ਦੁਸ਼ਟਨ ਕੇ ਹੰਤਾ ਤਮਹ ਪਰੇ ਚਤਰ ਤਸ ਕੰਤਾ ਕਾਲ ਪਾਇ ਬ੍ਰਹਮਾ ਬਪਤਰ ਆ ਕਾਲ ਪਾਇ ਸਿਵ ਜੂ ਅਵਤਾਰਾ ਕਾਲ ਪਾਇ ਕਰ ਬਿਸਨ ਪ੍ਰਕਾ사 ਸਕਲ ਕਾਲ ਕਾ ਕੀਯ ਤਮਾਸਾ जवन काल जो सब केद राज ब्रायोवन काल लोक सवारा नमस्कारा काल सब जगत बनायो देव जच्छन आध अंत एक अवतारा गुरु गुरो समु हमारा नमस्कार हमारी सकल प्रजा जिन आप सवारी शिव गन को शिव गन सुख दियो सतरन को पलो बदकी अंतर की जानत पले के पीर पशानत चीटी चार असथूला सब पार कर पा त्रिष्ट कर फूला संतन दुख पाए ते दुखी सुख पाए साधन के सुखी एक एक की पीर कर कर के पर पर की जाने ਜਬ ਉਦਕਾਰ ਕਰ ਕਰਤਾ ਰਾ ਪ੍ਰਜਾਤਰ ਤ ਤਬ ਦੇਹ ਅਪਾਰਾ ਜਬ ਆਕਰ ਕਰਤ ਹੋ ਕਬਹੁ ਤਮ ਮਿਲਤ ਦੇਹ ਤਰ ਸਭੋ ਜੇਤੇ ਬਦਨ ਸ੍ਰੇਸ਼ਟ ਸਭ ਧਾਰੈ ਆਪ ਆਪਣੀ ਬੂਜ ਉਚਾਰੈ ਤੁਮ ਸਭ ਹੀ ਤੇ ਰਹੈ ਤਨ ਰਾਲਮ ਜਾਨਤ ਭੇਦ ਭੇਦ ਅਰ ਆਲਮ ਅਨਰੰਕਾਰ ਨਰਬਕਾਰ ਨਰਲੰਭ ਆਦ ਅਨੇਲ ਅਨਾਦ ਯਸਾਬ ਤਾ ਕਮੂਡੁ ਉਚਰਤਿ ਭੇਦਾ ਜਾਗੁ ਭੇਵ ਨ ਭਾਵਤ ਭੇਦਾ ਤਾ ਕੁਰਪਾ ਹਨ ਹਨੁ ਮਾਨਤ ਮਹਾ ਮੋੜਕਿ ਛਪੇਦ ਨਾ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਰੰਗ ਕਰਕਾ ਚੀਨਤ ਨਹਿ ਭੇਵ ਆਪ ਆਪਣੀ ਬੁੱਧ ਹੈ ਜੇਤੀ ਵਰਨਤ ਭੈਨ ਪੈਨ ਤੋ ਹੇਤੇਤੀ ਸਮਰ ਲਖਾ ਨ ਜਾਏ ਪਸਾਰਾ ਕਹਿ ਬਿਦ ਸਜ ਪ੍ਰਥਮ ਸੰਸਾਰ Eka rupa nu pesaru parang kepi ora bagi pupa. Andai jaja raja sete jekini untuk puja kan raja dini. Kahu fool raja hawa berta semata payo sangkar iketa. Segali serista dikai acam pawa ada juga dusru pasi am pawa. Apa rencana asik sangkaru. दोष्ट जिते अठवत उतपाता सकल मलेश करो रन काता जे असि तुज तब सरनी परे तनक डोष्ट दुगत हवै मरे औरक जावन पग परे तिहारै तनक तुम संकट सब टारै जो कल को इक बार तिहय है ताके काल निकट न आहै पर चाहोय तह सब कालला दोष्ट अरिष्ट त्रयत गल्ला पर पादरिष्ट तनक जाहे निहरह

कब बात बेंती चौपाई पातिशाही दसमी अमर घर हाथ दर चा पूरन हुए चेत के इचा ताव चरनान मान रहे हमारा या पना जान करो प्रत पारा हमरे दुष्ट सब तम का वह आप हाथ दे मुहे बचा वह सुखी बसे मोर परिवारा सेवक सेक सब करतारा ਮੋਰ ਚਾਣ ਦੇ ਜੇ ਕਰ ਤਕਰਿਆ ਸਭਰਨ ਕੁਆ ਜਿਸ ਸੰਗ ਰਿਆ ਪੂਰਨ ਹੋਏ ਹਮਾਰੀ ਆਸ ਤੋਰ ਬਯਨ ਕੀ ਰਹਿ ਪਿਆਸ ਤਮਹਿ ਛਾੜ ਕੋਈ ਅਵਰ ਨਾ ਧਿਆਉ ਜੋ ਬਰ ਚਹੋ ਸੋ ਤਮਤੇ ਪਾਉ ਸੇਵਕ ਸਖਹ ਮਾਰੇ ਤਰਿਹ ਜੋ ਚੋਨ ਸਤਰ ਹਮਾਰੇ ਮਾਰਿ ਹੈ ਆਪ ਹਾਥ ਦੇ ਮੁਝ ਅਬਰ ਅਮਰਨ ਕਾਲਕ ਤਰਾਸ ਨਿਵਰੀਐ ਉ ਜੋ ਸਦਾ ਹਮਾਰੇ ਪਛਾ ਸ੍ਰੀ ਅਸਿਥੂ ਜੀ ਜੋ ਕਰ ਹੋ ਰਾ ਚਾ ਰੱਖ ਲਹੁ ਮੋ ਰੱਖ ਨਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੇਨਪੰਦ ਦੁਸ਼ਟਨ ਕੇ ਹੰਤਾ ਤਮਹ ਪਰੇ ਚਤਰ ਤਸਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸਿਵ ਚੂ ਅਵਤਾਰਾ ਕਾਲ ਪਾਇ ਕਰ ਬੀਸਨ ਪ੍ਰਕਾ사 ਸਕਲ ਕਾਲ ਕਾ ਕੀਯ ਤਮਾਸਾ जवन काल जो सब केद राज ब्रायो काल सबलो सवारा नमस्कार है तमारा काल सब जगत बनायोचायो आद अंत एक अवतारा सो गुरो समु हमारा नमस्कार तमारी सकल प्रजा जिन आप सवारी ਸੇਵਕਨ ਕੋ ਸੇਵਗੋ ਦੇ ਸੁਖ ਦੀਓ ਸਤਰਨ ਕੋ ਪਲਮੋ ਬਦਕੀਓ ਘਟ ਘਟ ਕੇ ਅੰਤਰ ਕੇ ਜਾਨਤ ਭਲੇ ਭਰੇ ਕੇ ਪੀਰ ਪਛਾਨਤ ਚੀਟੇ ਤੇ ਕੋ ਚਾਰ ਅਸਤੋਲਾ ਸਭ ਪਾਰ ਕਰਪਾ ਤ੍ਰਿਸ਼ਟ ਕਰ ਫੂਲਾ ਸੰਤਾਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਰਛਾਦਨਾ ਕਰ ਕਰਕੇ ਪਰ ਪਰ ਕੇ ਜਾਨੈ ਜਬ ਉਦਕਾਰ ਕਰ ਕਰਤਾ ਰ ਪ੍ਰਜਾਤਰ ਤ ਤਬ ਦੇਹ ਅਪਾਰ ਜਬ ਆਕਰ ਕਰਤ ਹੋ ਕਬਹੁ ਤਮ ਮਿਲਤ ਦੇਹ ਤਰ ਸਭ ਹੋ ਚੇਤੇ ਬਦਨ ਸ੍ਰੇਸ਼ਟ ਸਭ ਧਾਰੈ ਆਪ ਆਪਣੀ ਬੂਜ ਉਚਾਰੈ ਤੁਮ ਸਭ ਹੀ ਤੇ ਰਹੈ ਤਨ ਰਾਮ ਜਨਤ ਭੇਦ ਭੇਦ ਅਰ ਆਲਮ ਅਨਰੰਕਾਰ ਨਰਬਕਾਰ ਨਰਲੰਭ ਆਦ ਅਨੇਲ ਅਨਾਦ ਯਾ ਸਬ ਤਾ ਕਮੂੜੁ ਚਰਤਿ ਭੇਦਾ ਜਾਗੁ ਭੇਵ ਨ ਭਾਵਤ ਭੇਦਾ ਤਾ ਕੁ ਕਰਪਾ ਹਨ ਹਨੁ ਮਾਨਤ ਮਹਾ ਮੌੜਕਿ ਛ ਭੇਦਨਾ ਜਾਨਤ ਮਹਾ ਦੇਵ ਕੋ ਕਹਿਤ ਸਦਾ ਸੇਵ ਨਰਨ ਗਰਗ ਚੀਨਤ ਨਹਿ ਭੇਵ ਆਪ ਆਪਣੀ ਬੁੱਧ ਹੈ ਜੇਤੀ ਵਰਨਤ ਭੈਨ ਪੈਨ ਤੋ ਹੇਤੇਤੀ ਤਮਰ ਲਖਾ ਨ ਜਾਏ ਪਸਾਰਾ ਕਹਿ ਬਿਦ ਸਜ ਪ੍ਰਥਮ ਸੰਸਾਰ एकरूप अनूप स्वरूप रंग कपीरा गहि भूपा अण्डज जे जेरे जे, जे सेति किनी उत्पज्य खानपहोर राजदिनी कहो फूलराज हव बैठा कहो सिमट पायो शंकर एकाठा सगले श्रेष्ठ दिखाय आचांपाव आदजुगाद स्वरूप श्याम पाव अपरचामेरी तम करो सेकु बार असिक्सं करो दोष्ट जते अठवत तपाता सकल बलेश करो रन काता जे असि तुज तब सरनि परए तनकए दोष्ट दुगत हवै मरे परख जावन पग परए तिहारए तनकए तुम संकट सब टारए जो कलको एक बारत आए है ताके काल निकट नया है पर चाहोए तह सब का अल्लाह दोष्ट अरेस्ट त्रयत गल्ला करपा दृष्ट तन जाहे निहरह ਕਾਕੇ ਤਾਪ ਤਨਕ ਮਉ ਹਰ ਹੋ ਰਹਿਦ ਸੇਦ ਕਰਮੋ ਸਭ ਹੋਈ ਦੋਖਿ ਸ਼ਾਭ ਸਕੈ ਨ ਕੋਈ ਏਕ ਬਾਰ ਜਨ ਤਮੈ ਸੰਬਾਰਾ ਗਾਲ ਫਾਸਤੇ ਤਾਹੀ ਉਬਾਰਾ ਜੈਨ ਨਰ ਨਾਮ ਤੇ ਹਰ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖਰਗ ਕੇਤਮੈ ਸਰਨ ਤੇ ਹਾਰੀ ਆਪ ਹਾਥ ਦੈ ਲਹਿੋ ਉਬਾਰੀ ਸਰਬ ਧਰਮ ਹੋ ਹੋ ਸਹਾਇ ਦੁਸ਼ਟ ਦੋਖ ਤੇ ਲਹਿੋ ਬਚਾਈ कब बात बेंती चौपाई पातिशाही दसमी हमारे घर हाथ दर पूरन हुए चेत के इचा ताव चरना न मान रहे हमारा या पना जान करो प्रतपारा हमारे दुष्ट सब तमका वहु आप हाथ दे मुहे बचा वहु सुखी बसे मोर परिवारा सेवक सेक सब करतारा ਮੋਰ ਚਾਣ ਦੇ ਜੇ ਕਰ ਦਗਰੇ ਸਭਰਨ ਕੋ ਆਜਿ ਸੰਗਰੇ ਆ ਪੂਰਨ ਹੋਏ ਹਮਾਰੀ ਆਸਾ ਤੋਰ ਬੈਨ ਕੀ ਰਹਿ ਪਿਆਸਾ ਤਮਹਿ ਛਾੜ ਕੋਈ ਅਬਰ ਨਾ ਧਿਆਉ ਜੋ ਬਰ ਚਾਹੋ ਸੋ ਤੁਮਤੇ ਪਾਉ ਸੇਵਕ ਸਖਹ ਮਾਰਿ ਤਰਿਹ ਜੋ ਚੋਨ ਸਤਰਹ ਮਾਰੇ ਮਾਰਿ ਹੈ ਆਪ ਹਾਥ ਦੇ ਮੁਝੇ ਅਬਰ ਅਮਰਨ ਕਾਲ ਕਾ ਤਰਾਸ ਨਿਵਰੀਐ हम baca syria 7 juga होca rale maahkan nareसाhiब sanत सha pere दिन panante दुषटन के hanta tamah per ceta ka Brahmma bapetara ka lepai se we atara ka leपा कर bisa praकाsa sakलga-lega kiaत्am, जवन काल जो सब कियो केद राज ब्रायोवन काल सब लोक सवारा नमस्कार है ताहे हमारा तमारा काल सब जगत बनायो देव तैत जछन उपजायो आध अंत एक अवतारा सो गुरू सम जमारा नमस्कार को हमारी सकल प्रजा जिन आप सवारी ਸੇਵਕਾਂ ਨੂੰ ਕੋ ਸੇਵਕਾਂ ਦਾ ਸੁਖ ਦਿਓ ਸਤਰਨ ਕੋ ਪਲ ਮੋ ਬਦਕਿਓ ਘਟ ਘਟ ਕੇ ਅੰਤਰ ਕੇ ਜਾਨਤ ਭਲੇ ਭਰੇ ਕੇ ਪੀਰ ਪਛਾਨਤ ਚੀਟੀ ਤੇ ਕੋ ਚਾਰ ਅਸਥੂਲਾ ਸਭ ਪਾਰ ਕਰਪਾ ਤ੍ਰਿਸ਼ਟ ਕਰ ਫੂਲਾ ਸੰਤਾਨਾ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਰ ਪਛਾਣਨਾ ਕਰ ਕਰ ਕੇ ਪਰ ਪਰ ਕੀ ਜਾਨਣਾ ਜਬ ਉਦਕਾਰਖ ਕਰ ਕਰਤਾ ਰ ਪ੍ਰਜਾਤਰਤ ਤਬ ਦੇਹ ਅਪਾਰ ਜਬ ਆਕਰਕਰਤ ਹੋ ਕਬਹੋਂ ਤਮ ਮੈ ਮਿਲਤ ਦੇਹ ਤਰ ਸਭੋ ਜੇਤੇ ਬਦਨ ਸ੍ਰੇਸ਼ਟ ਸਭ ਧਾਰੈ ਆਪ ਆਪਣੀ ਬੂਜ ਉਚਾਰੈ ਤੁਮ ਸਭ ਹੀ ਤੇ ਰਹਿ ਤੰਰਾ ਲਮ ਜਨਤ ਬੇਦ ਭੇਦ ਅਰ ਆਲਮ ਨਰਨਕਾਰ ਨਰਬਕਾਰ ਨਰਲੰਭ ਆਦ ਅਨੇਲ ਅਨਾਦ ਯਸਬ ਤਾ ਕਮੂੜੁ ਅਚਰਤ ਭੀਦਾ ਜਾਗੁ ਪੇਵ ਨ ਭਾਵਤ ਭੀਦਾ ਤਾ ਕੁਕਰਪਾ ਹ ਨ ਹਨੁ ਮਾਨਤ ਮਹਾ ਮੂੜਕ ਕਸ਼ ਭੀਦ ਨਾ ਜਾਣਤ ਮਹਾਦੇਵ ਕੋ ਕਹਿਤ ਸਦਾ ਸੇਵ ਨਰੰਗ ਗਰਗ ਚੀਨਤ ਨਹਿ ਪੇਵ ਆਪ ਆਪਣੀ ਬੁਧਹਿ ਜੇਤੀ ਵਰਨਤ ਪੈਨ ਪੈਨ ਤੋ ਹੇਤੀ ਤਮਰਾ ਲਖਾ ਨ ਜਾਏ ਪਸਾਰਾ ਕਹਿ ਬਿਦ ਸਜ ਪ੍ਰਥਮ ਸੰਸਾਰ Eka panu pesaru parang kepi ora bagi pupa. Andai jaja raja sete jekini utup jekan raja dini. Kahu fool raja hawa berta kahu semat payo sangkar iketa. Sagali serist dikai ajam paw, ada juga dusru pasiam paw. Apa rencana mereka? Tamkaro sekubar asik sangkaro. दोष्ट जीते अठवत उतपाता सकल बलेश करो रन काता जे असि तुज तब सरनि परए तनक डोष्ट दगत हवै मरे परख जावन पग परए तिहारए तनक तुम संकट सब टारए जो कल को इक बारत आए है ताके काल निकट नया है पर चाहोए तह सब काल्ला दोष्ट अरेस्ट त्रयत गल्ला करपा दृष्ट तनक जाहे निहरह ਤਾ ਕੇ ਤਾਪ ਤਨਕ ਮੋ ਹਰ ਹੋ ਹਰਦ ਸੇਦ ਕਰਮੋ ਸਭ ਹੋਈ ਦੋਖਿ ਸ਼ਾਪ ਸੈ ਸਕੈ ਨ ਕੋਈ ਏਕ ਬਾਰ ਜਨ ਤਮੈ ਸਬਾਰਾ ਗਾਲ ਫਾਸਤੇ ਤਾਹੀ ਉਬਾਰਾ ਜੈ ਨਰ ਨਾਮ ਤੇ ਹਰ ਕਹਾ ਦਰਤ ਦੁਸ਼ਟ ਦੋਖ ਤੇ ਰਹਾ ਖਰਗ ਕੇ ਤਮੈ ਸਰਨ ਤੇ ਹਾਰੇ ਆਪ ਹਾਥ ਦੈ ਲਿਹੋ ਉਬਾਰੀ ਸਰਬ ਧਰਮ ਹੋ ਹੋ ਸਹਾਈ ਦੁਸ਼ਟ ਦੋਖ ਤੇ ਲਿਹੋ ਬਚਾਈ ਕਾ ਬੇਬਾਚ ਬੇਨਤੀ ਚਉ ਪਈ ਪਾਤਸ਼ਾਹੀ ਦਸਮੀ ਅਮਰ ਕਰੋ ਹਾਥ ਦਰਚਾ ਪੂਰਨ ਹੋਏ ਚੇਤਕੇ ਇਚਾ ਤਵ ਚਰਨਨ ਨਮਨ ਰਹਿ ਹਮਾਰਾ ਆਪਣਾ ਜਾਣ ਕਰੋ ਬ੍ਰਤ ਪਾਰ ਹਮਰੇ ਦੁਸ਼ਟ ਸਭ ਤਮ ਕਾ ਬਹੋ ਆਪ ਹਾਥ ਦਇ ਮਹ ਬਚਾ ਬਹੋ ਸੁਖੀ ਬਸੈ ਮੋਰ ਪਰਿਵਾਰਾ ਸੇਵਕ ਸੇਖ ਸਭ ਕਰਤਾ ਮੋਰ ਚਾਣ ਦੇ ਜੇ ਕਰ ਦਕਰਿਆ ਸਭ ਰੰਕੂ ਆ ਜਿਸ ਸੰਗ ਰਿਆ ਪੂਰਨ ਹੋਏ ਹਮਾਰੀ ਆਸ ਤੋਰ ਪੈਨ ਕੀ ਰਹਿ ਪਿਆਸ ਤਮਹਿ ਛਾੜ ਕੋਈ ਅਵਰ ਨਾ ਧਿਆਉ ਜੋ ਬਰ ਚਹੋ ਸੋ ਤਮਤੇ ਪਾਉ ਸੇਵਕ ਸਖਹ ਮਾਰਿ ਤਰਿਹ ਜੋ ਚੋਨ ਸਤਰ ਹਮਾਰੇ ਮਾਰਿ ਹੈ ਆਪ ਹਾਥ ਦੇ ਮੁਝ ਅਬਰ ਅਮਰਨ ਕਾਲਗਾਤਰਾ ਸਨਿਵਰੀਆ ਉ ਜੋ ਸਦਾ ਹਮਾਰੇ ਪਛਾ ਸ੍ਰੀ ਅਸਿ ਤੁਜ ਜੁ ਕਰ ਹੋ ਰਚਾ ਰੱਖ ਲਹੁ ਮੋ ਰੱਖ ਨਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੇਨ ਬੰਦ ਦੁਸ਼ਟਨ ਕੇ ਹੰਤਾ ਤਮਹ ਪਰੇ ਚਤਰ ਤਸਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸਿਵ ਜੂ ਅਵਤਾਰਾ ਕਾਲ ਪਾਇ ਕਰ ਬੇਸਨ ਪ੍ਰਕਾ사 ਸਕਲ ਕਾਲ ਕਾ ਕੀਯ ਤਮਾਸਾ जवन काल जो सब केद राज ब्रायो काल सबलो सवारा नमस्कार तमारा काल सब जगत बनायोव तैत जछन उपजायो आद अंत एक अवतारा सो गुरो सम जमारा नमस्कार तमारी सकल प्रजा जिन आप सवारी සव को सेवगौन सुुකति हो සतरन को පළमो බදකयो කඩකඩක අන්तर की जानात पलेबे की पीरපशानात जिटीीते कूंචර අසथूला साබपारකරपा तृष्ठ කරफूला සतान दुखपायते दुखी सुुखपाයි साධनක दुखी एक एक कि पीगරපशादन කරගण के පරපड़की जाන්න, ਜਬ ਉਹਦ ਕਾਰਕ ਕਰ ਕਰਤਾ ਰ ਪ੍ਰਜਾਤਰ ਤ ਤਬ ਦੇਹ ਅਪਾਰਾ ਜਬ ਆਕਰ ਕਰਤ ਹੋ ਕਬਹੁ ਤਮ ਮਿਲਤ ਦੇਹ ਤਰ ਸਭ ਹੋ ਜੇਤੇ ਬਦਨ ਸ੍ਰਿਸ਼ਟ ਸਭ ਧਾਰੈ ਆਪ ਆਪਣੀ ਬੂਜ ਉਚਾਰੈ ਤੁਮ ਸਭ ਹੀ ਤੇ ਰਹੈ ਤਨ ਰਾਲਮ ਜਨਤ ਭੇਦ ਭੇਦ ਅਰ ਆਲਮ ਅਨਰੰਕਾਰ ਨਰਬਕਾਰ ਨਰਲੰਭ ਆਦ ਅਨੇਲ ਅਨਾਦ ਯਸਾਬਾ ਤਾ ਕਬੂਡੁ ਅਚਰਤਿ ਭੇਦਾ ਜਾਗੁ ਭੇਵ ਨ ਪਾਵਤ ਭੇਦਾ ਤਾ ਕੁਕਰਪਾ ਹਨ ਹਨੁ ਮਾਨਤ ਮਹਾ ਮੂੜਕ ਸ਼ਪੇਦਨਾ ਜਾਨਤ ਮਹਾਦੇਵ ਕੋ ਕਹਿਤ ਸਦਾ ਸੇਵ ਨਰਨ ਗਰਕਾ ਚੀਨਤ ਨਹਿ ਭੇਵ ਆਪ ਆਪਣੀ ਬੁਧਹਿ ਜੇਤੀ ਵਰਨਤ ਭੇਨ ਭੇਨ ਤੋ ਹੇਤੇਤੀ ਤਮਰਾ ਲਖਾ ਨ ਜਾਏ ਪਸਾਰਾ ਕਹਿ ਬਿਦ ਸਜਪਰਥਮ ਸੰਸਾਰ karo panu peser parang kepiorap kahipat and da jajerajase tujeini utupu ja ka nampahore raraja kahu porajawa bertha kahu se mate payo sang karore ikkeha saih dikai acam pawe ada juga luu pasang pawepare cam tam karo seku bare asing दोष्ट जिते अठवत तपाता सकल बलेश करो रण काता जे असि तुज तब सरनि परए तनक डोष्ट दुगत हवै मरे परख जावन पग परए तिहारए तनक तुम संकट सब टारए जो कल को इक बार तिआए है ताके काल निकट नया है पर चाहोए तह सब कालला दोष्ट अरेस्ट त्रयतत गाला पर पादृष्ट तनक जाहे निहरह

कपे बात बेंती चौपाई शाही दसमी हमारे घर हाथ दरचा पूरन हुए चेत के इचा तावचरनान मान रहे हमारा या पना जान करो प्रतपारा हमारे दुष्ट सब तमका वहु आप हाथ दे मुहे बचा वहु सुखी बसे मोर परिवारा सेवक सेक सब करतारा ਮੋਰ ਚਾਨ ਦੇ ਜੇ ਕਰ ਦਕਰਿਆ ਸਬਰਨ ਕੁਆ ਜਿਸ ਸੰਗ ਰਿਆ ਪੂਰਨ ਹੋਏ ਹਮਾਰੀ ਆਸ ਤੋਰ ਬਯਨ ਕੀ ਰਹਿ ਪਿਆਸ ਤਮਹਿ ਛਾੜ ਕੋਈ ਅਬਰ ਨਾ ਧਿਆਉ ਜੋ ਬਰ ਚਾਹੋ ਸੋ ਤੁਮਤੇ ਪਾਉ ਸੇਵਕ ਸਖਹ ਮਾਰੇ ਤਰਿਹ ਜੋ ਚੋਨ ਸਤਰਹ ਮਾਰੇ ਮਾਰਿ ਹੈ ਆਪ ਹਾਥ ਦੇ ਮੁਝ ਅਬਰ ਅਮਰਨ ਕਾਲ ਕਾ ਤਰਾਸ ਨਿਵਰੀਐ ਉ ਜੋ ਸਦਾ ਹਮਾਰੇ ਪਛਾ ਸ੍ਰੀ ਅਸਿ ਤੁਜ ਜੋ ਜੋ ਕਰ ਹੋ ਰਚਾ ਰਖ ਲਹੁ ਮੋ ਰਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੇਨ ਬੰਦ ਦੁਸ਼ਟਨ ਕੇ ਹੰਤਾ ਤਮਹ ਪਰੇ ਚਤਰ ਤਸ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸਿਵ ਚੂ ਅਵਤਾਰਾ ਕਾਲ ਪਾਇ ਕਰ ਬੇਸਨ ਪ੍ਰਕਾ사 ਸਕਲ ਕਾਲ ਕਾ ਕੀਆ ਤਮਾਸਾ जवन काल जो सब कियो केद राज ब्रायोवन काल सब लोक सवारा नमस्कार है ताहे हमारा तमारा काल सब जगत बनायो देव तैत जछन उपजायो आद अंत एक अवतारा सो गुरू हमारा नमस्कार तिहक हमारी सकल प्रजा जिन आप सवारी ਸੇਵਕਾਂ ਨੂੰ ਸੇਵਕਾਂ ਦਾ ਸੁਖ ਦਿਓ ਸਤਰਨ ਨੂੰ ਪਲਮੋ ਬਦਕਿਓ ਘੜ ਘੜ ਕੇ ਅੰਤਰ ਕੇ ਜਾਨਤ ਭਲੇ ਪਰੇ ਕੀ ਪੀਰ ਪਛਾਨਤ ਚੀਟੇ ਤੇ ਕੋ ਚਾਰ ਅਸਥੂਲਾ ਸਭ ਪਾਰ ਕਰਪਾ ਤ੍ਰਿਸ਼ਟ ਕਰ ਫੂਲਾ ਸੰਤਾਨਾ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਰਛਾਦਨਾ ਕਰ ਕਰਕੇ ਪਰ ਪਰ ਕੀ ਜਾਨੈ ਜਬ ਉਦਕਾਰ ਕਰ ਕਰ ਤਾਰਾ ਪ੍ਰਜਾਤਰ ਤਬ ਦੇਹ ਅਪਾਰ ਜਬ ਆਕਰ ਕਰਤ ਹੋ ਕਬਹੁ ਤਮ ਮਿਲਤ ਦੇਹ ਤਰ ਸਭੋ ਜੇਤੇ ਬਦਨ ਸ੍ਰੇਸ਼ਟ ਸਭ ਧਾਰੈ ਆਪ ਆਪਣੀ ਬੂਜ ਉਚਾਰੈ ਤੁਮ ਸਭ ਹੀ ਤੇ ਰਹੈ ਤੰਰਾ ਲਮ ਜਨਤ ਭੇਦ ਭੇਦ ਅਰ ਆਲਮ ਨਰਨਕਾਰ ਨਰਬਕਾਰ ਨਰਲੰਭ ਆਦ ਅਨੇਲ ਅਨਾਦ ਯਸਾਬ ता का मूढो चारत पेदा जागो पेव न पावत पेदा ता कु कृपा ह ननुमानत महा मूडक शपेद न जानत महादेव को कहत सदा सेव निरंग कारक चीनत नह पेव आप अपने बुध है जेती वरनत पेन पेन तो हेतेति तमरा लखा न जाय पसारा कह पित सज प्रथम संसार Ekaru panu pesaru parang kepi ora bagi pupa. Andai jaja raja sete jekini utup jekan bahor raja dini. Kahu fol raja hawa berta kahu semat payo sangkar iketa. Sagali serist dikai ajam paw ad juga ad pasiampa pesiam paw. Apa Tamkaro mereka? asik Sangkaro ਦੋਸ਼widetilde ਜਿਤੇ ਅਠਵਤ ਉਤਪਾਤਾ ਸਕਲ ਬਲੇਸ਼ ਕਰੋ ਰਨ ਕਾਤਾ ਜੇ ਅਸੀ ਤੁਜ ਤਵ ਸਰਨੀ ਪਰੇ ਤਨ ਕੇ ਦੋਸ਼ਟ ਦਗਤ ਹਵੇ ਮਰੇ ਪਰਖ ਜਾਵਨ ਪਗ ਪਰੇ ਇਤਿਹਾਰੇ ਤਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਆਇ ਹੈ ਤਾਕੇ ਕਾਲ ਨਿਕਟ ਨਿਆ ਹੈ ਪਰ ਚਾਹੇ ਤਹ ਸਭ ਕਾ ਅੱਲਾ ਦੋਸ਼ਟ ਅਰੇਸ਼ਟ ਤਰੇ ਤਤ ਕਾ ਅੱਲਾ ਪਰ ਪਦ੍ਰਿਸ਼ਟ ਤਨ ਜਾਹੇ ਨਿਹਰਹ ताके ताप तनक मोह हरहु हृदय सेद कर्मो सब होई दुष्ट शाप सह सके एक बार जंतमय संबार गालफास्ते तहिय 12 जैन नर नाम तिहरो का दर्द दुष्ट दोख ति रह खड्ग में शरण तिहारी आप हाथ द लेहु उबारी सर्व धर्म हो हो ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ